ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਲੈ ਕੇ ਪਹੁੰਚੇ ਜੀ ਅੱਜ ਫੇਰ ਤੁਹਾਨੂੰ Begowal ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਦੇ ਵਿੱਚ, ਜਿੱਥੇ ਕਿ ਵੈਦ ਜਸਵੰਤ ਸਿੰਘ ਜੀ ਜਿਹੜਾ ਆ ਉਹ ਗੋਡਿਆਂ ਦਾ, ਮੋਢਿਆਂ ਦਾ, ਸਰਵਾਈਕਲ ਦਾ, ਡਿਸਕ ਪੇਨ ਜਾਂ ਫਿਰ ਲੱਕ ਚੋਂ ਜਿਹੜੀ ਦਰਦ ਲੱਤ ਵਾਲੇ ਪਾਸੇ ਨੂੰ ਜਾਂਦੀ ਹੋਵੇ, ਉਹਦਾ ਇਲਾਜ ਜਿਹੜਾ ਆ ਇੱਥੇ ਬਖੂਬੀ ਤਰੀਕੇ ਦੇ ਨਾਲ ਕੀਤਾ ਜਾਂਦਾ ਆ। ਜੇਕਰ ਤੁਹਾਨੂੰ ਵੀ ਸਰਵਾਈਕਲ ਦੀ ਪ੍ਰੋਬਲਮ ਹੈ, ਜੋੜਾਂ ਦੀ ਪ੍ਰੋਬਲਮ ਹੈ, ਮੋਢਿਆਂ ਦੀ ਪ੍ਰੋਬਲਮ ਹੈ, ਗੋਡਿਆਂ ਦੀ ਪ੍ਰੋਬਲਮ ਹੈ ਜਾਂ ਡਿਸਕ ਤੋਂ ਲੱਤ ਤੱਕ ਦਰਦ ਜਾਂਦੀ ਹੈ, ਡਿਸਕ ਦੀ ਪ੍ਰੋਬਲਮ ਆ, ਸਲਿੱਪ ਡਿਸਕ ਆ, ਤੇ ਤੁਸੀਂ ਵੀ ਜਿਹੜਾ ਆ ਪਹੁੰਚ ਸਕਦੇ ਹੋ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ Begowal, ਜਿੱਥੇ ਕਿ ਵੈਦ ਜਸਵੰਤ ਸਿੰਘ ਜੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਲਾਜ ਕਰਦੇ ਨੇ। ਅੰਦਰ ਚੱਲਦੇ ਆ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਨਾਲ ਦੀ ਨਾਲ ਜਿਹੜਾ ਆ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਤੁਹਾਨੂੰ ਟ੍ਰੀਟਮੈਂਟ ਕਿਵੇਂ ਹੁੰਦਾ ਆ ਉਹ ਵੀ ਦਿਖਾਉਂਦੇ ਆ ਤੇ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਅੰਦਰ ਜਾ ਕੇ ਕਰਦੇ ਆ। ਤੇ ਆਓ ਅੰਦਰ ਚੱਲਦੇ ਆ ਤੇ ਗੱਲਬਾਤ ਕਰਦੇ ਆ। ਸੋ ਇਸ ਟਾਈਮ ਅਸੀਂ ਇੱਥੇ ਪਹੁੰਚ ਗਏ ਹਾਂ ਜੀ। ਡਾਕਟਰ ਸਾਹਿਬ ਜਿਹੜਾ ਆ ਆਪਣਾ ਇਲਾਜ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਜਿਹੜੀ ਲੱਤ ਚੜ੍ਹ ਜਾਂਦੀ ਉਹਦੇ 'ਚ ਤੁਸੀਂ ਫਰਕ ਦੇਖਦੇ ਪਏ ਹੋ ਇਸ ਟਾਈਮ ਮੇਰੇ ਨਾਲ ਕਿ ਇੱਕ ਲੱਤ ਘੱਟੋ ਘੱਟ ਜਿਹੜਾ ਆ 1 ਇੰਚ, 1 ਇੰਚ, 1.25 ਇੰਚ ਦਾ ਘੱਟੋ ਘੱਟ ਜਿਹੜਾ ਆ ਉਹ ਫਰਕ ਪੈ ਜਾਂਦਾ ਆ। ਇਹਨੂੰ ਕਹਿੰਦੇ ਆ ਕਿ ਲੱਤ ਦਾ ਚੜ੍ਹ ਜਾਣਾ, ਉੱਚੇ ਨੀਵੇਂ ਥਾਂ 'ਤੇ ਪੈਰ ਪੈ ਜਾਣਾ ਤੇ ਦਰਦ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ। ਇਸ ਟਾਈਮ ਤੁਸੀਂ ਦੇਖਦੇ ਪਏ ਹੋ ਵੀ ਡਿਸਕ ਦੀ ਪ੍ਰੋਬਲਮ ਹੈ ਜਿਹੜੀ ਉਹ ਨਜ਼ਰ ਆਈ ਹੋਈ ਹੈ। ਤੇ ਦੋਸਤੋ, ਲਗਾਤਾਰ ਤੁਸੀਂ ਦੇਖਦੇ ਪਏ ਹੋ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਤੋਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ, ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਡਿਸਕ ਪੇਨ ਦੀ ਜਿਹੜੀ ਤੁਸੀਂ ਦੇਖਦੇ ਪਏ ਹੋ ਵੀ ਲੱਕ 'ਚ ਦਰਦ ਜਿਹੜਾ ਆ ਉਹਦਾ ਇਲਾਜ ਜਿਹੜਾ ਆ ਵੈਦ ਜਸਵੰਤ ਸਿੰਘ ਜੀ ਹੋਣਾ ਵੱਲੋਂ ਬੜੇ ਹੀ ਪੁਖਤਾ ਤਰੀਕੇ ਦੇ ਨਾਲ ਕੀਤਾ ਜਾ ਰਿਹਾ, ਵਧੀਆ ਤਰੀਕੇ ਦੇ ਨਾਲ ਜਿਹੜਾ ਆ ਇਹ ਇਲਾਜ ਕੀਤਾ ਜਾ ਰਿਹਾ। ਤੇ ਇਸ ਟਾਈਮ ਤੁਸੀਂ ਚੈੱਕ ਕਰਕੇ ਵੇਖੋ, ਹੁਣ ਇਹ ਤੁਹਾਨੂੰ ਜਿਹੜਾ ਗੈਪ ਦਿਖਾਇਆ ਸੀ 1 ਤੋਂ 1.5 ਇੰਚ ਦਾ ਜਿਹੜਾ ਗੈਪ ਸੀ ਉਹ ਹੁਣ ਬਿਲਕੁਲ ਬਰਾਬਰ ਹੋ ਚੁੱਕਾ ਆ। ਇਹਨੂੰ ਆਪਾਂ ਕਹਿੰਦੇ ਆ ਡਿਸਕ ਨੂੰ ਸੈੱਟ ਕਰਨਾ ਜਾਂ ਜੋ ਲੱਤ ਚੜ੍ਹੀ ਹੋਈ ਉਹਨੂੰ ਸੈੱਟ ਕਰਨ ਦਾ ਜਿਹੜਾ ਆ ਉਹ ਬਹੁਤ ਹੀ ਵਧੀਆ ਤਰੀਕਾ ਜਿਹੜਾ ਆ ਤੁਸੀਂ ਦੇਖਦੇ ਪਏ ਹੋ, ਬੜੇ ਹੀ ਆਰਾਮ ਦੇ ਨਾਲ ਜਿਹੜਾ ਆ ਮਰੀਜ਼ ਨੂੰ ਜਿਹੜਾ ਆ ਸੈੱਟ ਕੀਤਾ ਜਾ ਰਿਹਾ ਆ। ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਮੇਰੇ ਨਾਲ ਦੇਖਦੇ ਪਏ ਹੋ ਕਿ ਡਿਸਕ ਪੇਨ ਦੇ ਇਲਾਜ ਦੇ ਲਈ ਜਿਹੜਾ ਆ ਸੈੱਟ ਕੀਤਾ ਜਾ ਰਿਹਾ ਆ। ਤੇ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ Begowal ਤੋਂ, ਜੋ ਕਿ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਤੋਂ, ਜਿੱਥੇ ਕਿ ਡਿਸਕ ਪੇਨ ਨੂੰ ਲੈ ਕੇ ਜਿਹੜਾ ਆ ਟ੍ਰੀਟਮੈਂਟ ਕੀਤਾ ਜਾ ਰਿਹਾ। ਤੇ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਮੇਰੇ ਨਾਲ ਦੇਖਦੇ ਪਏ ਹੋ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਤੋਂ ਇਹ ਤਸਵੀਰਾਂ, ਜਿਹਦੇ 'ਚ ਡਿਸਕ ਨੂੰ ਜਿਹੜਾ ਆ ਸੈੱਟ ਕੀਤਾ ਜਾ ਰਿਹਾ ਤੇ ਡਿਸਕ ਨੂੰ ਸੈੱਟ ਕਰਕੇ ਜਿਹੜਾ ਆ ਉਹ ਦਵਾਈ ਦਿੱਤੀ ਜਾਂਦੀ ਹੈ ਤਾਂ ਕਿ ਜਿਹੜਾ ਆ ਕਿਸੇ ਵੀ ਤਰ੍ਹਾਂ ਦੀ ਬਾਅਦ ਦੇ ਵਿੱਚ ਜਿਹੜੀ ਪ੍ਰੋਬਲਮ ਨਾ ਆਵੇ। ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਵੈਦ ਜਸਵੰਤ ਸਿੰਘ ਜੀ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਹੈਲਪਰ ਨੇ ਉਹ ਕਿੰਨੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਡਿਸਕ ਨੂੰ ਸੈੱਟ ਕਰਦੇ ਹੋਏ ਤੁਸੀਂ ਦੇਖਦੇ ਪਏ ਹੋ, ਬਿਲਕੁਲ ਲਾਈਵ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਆ ਤੁਸੀਂ ਸਾਡੇ ਨਾਲ ਇਸ ਟਾਈਮ ਦੇਖਦੇ ਪਏ ਹੋ ਕਿ ਡਿਸਕ ਪੇਨ ਹੈ ਜਿਹੜੀ ਉਹ ਠੀਕ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਡਿਸਕ ਪੇਨ ਹੋਵੇ, ਚਾਹੇ ਲੱਕ ਤੋਂ ਲੱਤ ਦੇ ਵਿੱਚ ਦਰਦ ਜਾਂਦੀ ਹੋਵੇ, ਚਾਹੇ ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਤੇ ਤੁਸੀਂ ਜਿਹੜਾ ਆ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਤੇ ਦੋਸਤੋ, ਇਸ ਟਾਈਮ ਸਾਡੇ ਨਾਲ ਵੈਦ ਜਸਵੰਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੀ ਲੱਕ ਦੇ ਵਿੱਚ ਦਰਦ ਨਿਕਲਦੀ ਹੈ, ਲੱਤ ਜਿਹੜੀ ਉਹ ਛੋਟੀ ਹੋ ਜਾਂਦੀ ਹੈ ਜਾਂ ਇੱਕ ਲੱਤ ਵੱਡੀ ਤੇ ਇੱਕ ਛੋਟੀ ਹੋ ਜਾਂਦੀ ਹੈ, ਉੱਥੇ ਜਿਹੜੀ ਲੱਤ ਤੱਕ ਦਰਦ ਜਾਂਦੀ, ਸਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਦਿਮਾਗ ਤੋਂ ਥੱਲੇ ਸੁਖਨਾ ਨਾੜੀ ਹੈ, ਇਹਨੇ ਤਾਹਾਂ ਉੱਠਣਾ ਤਾਂ ਸਿਰ ਦੇ ਸੈਂਟਰ ਤੋਂ ਰੀੜ੍ਹ ਦੇ ਨਾਲ ਨਾਲ ਇੱਕ ਨਾੜ ਇੱਧਰ ਗਈ, ਇੱਕ ਇੱਧਰ ਗਈ। ਆ ਪੱਟ ਵਾਲੀ ਹੱਡੀ ਆ ਕੇ ਲੱਕ ਵਾਲੀ ਹੱਡੀ 'ਚ ਇੱਥੇ ਵੱਸਦੀ ਹੈ, ਇੱਧਰ ਇੱਥੇ ਵੱਸਦੀ ਹੈ। ਤੇ ਆਪਾਂ ਕਿਸੇ ਚੀਜ਼ ਨੂੰ ਧੱਕਦੇ ਹਾਂ, ਚੱਕਦੇ ਹਾਂ, ਖਿੱਚਦੇ ਹਾਂ, ਉਹ ਨਾਲ ਪੱਟ ਦਾ ਤੇ ਲੱਕ ਦਾ ਜ਼ੋਰ ਲੱਗਦਾ, ਪੱਟ ਵਾਲੀ ਹੱਡੀ ਅੰਦਰ ਗ੍ਰਿਪ ਕਰ ਜਾਂਦੀ ਹੈ। ਦੋਨੇ ਹੱਡੀਆਂ ਦੇ ਵਿਚਾਲੇ ਆ ਕੇ ਨਾੜ ਚਿੱਪ ਹੋ ਗਈ ਜਾਂ ਨਾੜ ਫ੍ਰੈਕਚਰ ਹੋ ਕੇ ਬਲੱਡ ਬਾਹਰ ਨਿਕਲ ਗਿਆ ਜਾਂ ਨਾੜ ਦੀ ਝਰੀਟ ਲੱਗ ਕੇ ਸੋਜ ਹੋ ਗਈ। ਜਿਹੜਾ ਬੰਦਾ ਚੱਲ ਕੇ ਆਇਆ ਉਹਦੇ ਡਿਸਕ ਦੇ ਵਿੱਚ, ਮਤਲਬ ਰੀੜ੍ਹ ਦੀ ਹੱਡੀ 'ਚ ਫਾਲਟ ਨਹੀਂ ਹੁੰਦਾ, ਸਿਰਫ ਫਾਲਟ ਕਿੱਥੇ ਹੁੰਦਾ? ਜੁਆਇੰਟ ਦੇ ਗੈਪ 'ਚ, ਤੇ ਜੁਆਇੰਟ ਦਾ ਗੈਪ ਕੱਟਿਆ ਹੁੰਦਾ, ਉਹ ਅਸੀਂ ਠੀਕ ਕਰ ਦਿੰਦੇ ਹਾਂ। ਆਹ ਹੁਣ ਇਹਦਾ ਇੱਕ ਚੂਲਾ ਉੱਤੇ ਚੜ੍ਹਿਆ ਸੀ, ਇੰਚੀ ਸਵਾ ਇੰਚੀ ਦਾ ਫਰਕ ਸੀਗਾ, ਆਪਾਂ ਉਹ 1 ਮਿੰਟ ਲੱਗਿਆ ਥੱਲੇ ਲਾਤਾ, ਬਰਾਬਰ ਹੋ ਗਈ ਲੱਤ।
ਤੇ ਜਦੋਂ ਮਤਲਬ ਉਹ ਲੱਤ ਦੀ ਜਿਹੜੀ ਦਰਦ ਆ, ਉਹ ਕਈ ਵਾਰੀ ਮਰੀਜ਼ ਕਹਿੰਦੇ ਵੀ ਬੜੀ ਜ਼ਿਆਦਾ ਗਰਮਾਹਟ ਨਿਕਲਦੀ ਹੈ, ਦਰਦ ਜਿਸ ਤਰ੍ਹਾਂ ਚਿੰਸਾ ਵੱਜਦੀਆਂ ਨੇ, ਉਹ ਵੀ ਇਸੇ ਕਾਰਨ ਹੀ ਫਿਰ?
ਨਹੀਂ, ਇਸੇ ਕਾਰਨ ਹੀ ਹੁੰਦਾ, ਜਦੋਂ ਦੋਨੇ ਹੱਡੀਆਂ ਦੇ ਵਿਚਾਲੇ ਆ ਕੇ ਨਾੜ ਚਿੱਪ ਹੋ ਗਈ ਜਾਂ ਨਾੜ ਫ੍ਰੈਕਚਰ ਹੋ ਕੇ ਬਲੱਡ ਬਾਹਰ ਨਿਕਲ ਗਿਆ ਜਾਂ ਨਾੜ 'ਤੇ ਝਰੀਟ ਲਾ ਕੇ ਸੋਜ ਹੋ ਗਈ, ਤਿੰਨੇ ਪੁਆਇੰਟ ਹੁੰਦੇ ਆ ਉਹਨਾਂ ਦੇ ਕਾਰਨ ਹੀ ਇਹ ਪਹਿਲਾਂ ਇੱਥੇ ਦਰਦ ਹੋਊਗਾ, ਫਿਰ ਆਹ ਹੋਊਗਾ, ਫਿਰ ਥੱਲੇ ਜਾਊਗਾ।
ਤੈਨੂੰ ਠੀਕ ਆ।
ਠੀਕ ਹੈ, ਉਸੇ ਕਾਰਨ ਹੁੰਦਾ।
ਤੇ ਜਿਹੜੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਉਹਦੇ ਵਾਸਤੇ ਫਿਰ ਦਵਾਈ ਕਿੰਨੇ ਦਿਨਾਂ ਦੀ ਦਿੱਤੀ ਜਾਂਦੀ ਹੈ?
ਦਵਾਈ ਅਸੀਂ 50% ਮਰੀਜ਼ ਜਿਹੜੇ ਆ 15 ਦਿਨ ਵਾਲੀ ਹੈ ਤੇ ਕੁਛ 25% ਮਹੀਨੇ ਵਾਲੇ ਆ, 25% ਡੇਢ ਮਹੀਨੇ ਵਾਲੇ ਵੀ ਆ।
ਠੀਕ ਆ। ਤੇ ਹੁਣ ਤੱਕ ਜਿਹੜੇ ਕਿੰਨੇ ਕੁ ਮਰੀਜ਼ ਆਪਾਂ ਦੇਖ ਚੁੱਕੇ ਆ?
ਪਤਾ ਹੀ ਨਹੀਂ, ਕੋਈ ਅੰਤ ਹੀ ਨਹੀਂ, ਕੋਈ ਗਿਣਤੀ ਹੋਏ ਨਹੀਂ।
ਕਿੱਥੋਂ ਕਿੱਥੋਂ ਮਰੀਜ਼ ਆ ਰਹੇ ਆ?
ਦੇਖੋ, ਮੇਰੇ ਕੋਲੇ ਜੰਮੂ, ਹਿਮਾਚਲ, ਉੱਤਰਾਖੰਡ, ਯੂਪੀ, ਰਾਜਸਥਾਨ, ਹਰਿਆਣਾ, ਪੰਜਾਬ ਤੇ ਮੇਰੇ ਕੋਲ ਤਾਂ ਅੰਡੇਮਾਨ ਨਿਕੋਬਾਰ ਤੱਕ ਦੀ ਦੁਨੀਆ ਵਾਲੀ, ਤਾਮਿਲਨਾਡੂ, ਮਹਾਰਾਸ਼ਟਰ ਤੱਕ ਦੀ ਦੁਨੀਆ ਵਾਲੀ, ਵਾਧੂ ਮਰੀਜ਼ ਫਿੱਟ ਹੈ।
ਬਹੁਤ ਸਾਰੇ ਹੋਰ ਵੀ ਸਵਾਲ ਨੇ, ਪਰ ਲਗਾਤਾਰ ਅਸੀਂ ਜਿਹੜਾ ਆ ਪਹਿਲਾਂ ਟਰੀਟਮੈਂਟ ਦੇਖਦੇ ਆ। ਟਰੀਟਮੈਂਟ ਦੇਖਣ ਤੋਂ ਬਾਅਦ ਆ ਜਿਹੜਾ ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਦੁਬਾਰਾ ਕਰਾਂਗੇ, ਨਾਲ ਦੀ ਨਾਲ ਜਿਹੜਾ ਆ ਮਰੀਜ਼ਾਂ ਦੇ ਨਾਲ ਵੀ ਜਿਹੜੀ ਹੈ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਕਿ ਹੁਣੇ ਹੁਣੇ ਜਿਹੜਾ ਆ ਮਰੀਜ਼ ਨੂੰ ਜਿਹੜਾ ਸੈੱਟ ਕੀਤਾ। ਪਹਿਲਾਂ ਜਾਣ ਲੈਂਦੇ ਆ ਮਰੀਜ਼ ਦੇ ਨਾਲ ਜਿਹੜੇ ਅਟੈਂਡੈਂਟ ਆਏ ਨੇ ਵੀ ਕਿੱਥੋਂ ਆਏ ਨੇ। ਭਾਜੀ, ਕਿੱਥੋਂ ਆਏ ਹੋ?
ਗੜ੍ਹਦੀ ਵਾਲਾ ਬਾਈ।
ਕਿੱਥੋਂ ਜੀ?
ਗੜ੍ਹਦੀ ਵਾਲਾ।
ਗੜ੍ਹਦੀ ਵਾਲਾ।
ਹਾਂਜੀ, ਹੁਸ਼ਿਆਰਪੁਰ।
ਤੁਸੀਂ ਲੱਤ ਦੇ ਵਿੱਚ ਕਿੰਨਾ ਫਰਕ ਦੇਖਿਆ ਸੀ?
ਲੱਕ ਦੀ ਇੰਨਾ ਫਰਕ ਹੈਗਾ ਜੀ।
ਹੁਣ ਬਰਾਬਰ ਦੀ?
ਹਾਂਜੀ, ਹੁਣ ਠੀਕ ਆ ਜੀ। ਹਾਂਜੀ, ਠੀਕ ਹੈ ਜੀ, ਮਿਹਰਬਾਨੀ।
ਬਸ ਉਹੀ ਫਰਕ ਸੀ।
ਕੀ ਲੱਗਦਾ ਆ?
ਹੁਣ ਦੇਖੋ, ਠੀਕ ਆ ਹੁਣ ਤਾਂ।
ਚਲੋ ਬਹੁਤ ਵਧੀਆ ਜੀ।
ਲੱਕ
ਗੜ੍ਹਦੀਵਾਲ ਤੋਂ ਮਰੀਜ਼ ਆਏ ਨੇ, ਬਹੁਤ ਦੂਰੋਂ ਦੂਰੋਂ ਜਿਹੜੇ ਆ ਮਰੀਜ਼ ਜਿਹੜੇ ਆ ਡਾਕਟਰ ਸਾਹਿਬ ਕੋਲ ਪਹੁੰਚਦੇ ਆ ਤੇ ਆਪਣਾ ਜਿਹੜਾ ਆ ਸੈੱਟ ਕਰਵਾਉਣ ਦੇ ਲਈ ਇੱਥੇ ਪਹੁੰਚਦੇ ਆ।
ਮੇਰੇ ਅਕੋਰਡਿੰਗ ਮੈਨੂੰ ਹਿੱਟ ਨਹੀਂ ਕਰਨ ਦਿੱਤਾ। ਇਹ ਕੌੜਾ ਸੱਚ, ਤੂੰ ਕਹੀ ਜਾ ਜੋ ਮਰਜ਼ੀ। ਮੈਂ ਤੇਰੇ ਮੁੰਡੇ ਨੂੰ ਫੜਾਇਆ ਵੀ ਜਾ ਕੇ ਦਿਖਾ ਮੋਢਾ,
ਕੋਈ ਟਾਈਟ ਕਰ ਦਿੰਦੇ ਸੀਗੇ।
ਟਾਈਟ ਕਰਦੇ ਐਵੇਂ ਕਹੀ ਜਾ ਜੋ ਮਰਜੀ।
ਢਿੱਲਾ ਛੱਡਣਾ।
ਜੇ ਕਿਤੇ ਇਹਦੀ ਮਾਂ ਘੋਟਣਾ ਮਾਰਦੀ ਫਿਰ ਤਾਂ ਜਿਹੜੀ ਢਿੱਲਾ ਛੱਡ ਦੇਣਾ ਸੀ, ਉਹਨੂੰ ਨਾਲ ਲਿਆਈ ਗਾਂਹ ਨੂੰ।
ਨਹੀਂ, ਉਹ ਡੈਥ ਹੋ ਗਈ ਆ, ਡੈਥ ਹੋ ਗਈ ਆ।
ਹੈਂ, ਚਲੋ।
ਤੇ ਤੁਸੀਂ ਦੇਖਦੇ ਪਏ ਹੋ ਵੀ ਹੁਣੇ ਹੁਣੇ ਜਿਹੜਾ ਆ ਡਿਸਕ ਸੈੱਟ ਕਰ ਦਿੱਤੀ ਗਈ ਹੈ। ਤੇ ਲਗਾਤਾਰ ਤੁਸੀਂ ਸਾਡੇ ਨਾਲ ਤਸਵੀਰਾਂ ਜਿਹੜੀਆਂ ਨੇ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਆਪਣੀ ਸਕਰੀਨ ਦੇ ਉੱਤੇ ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਤਸਵੀਰਾਂ ਤੁਸੀਂ ਦੇਖਦੇ ਪਏ ਹੋ Begowal ਤੋਂ, Begowal ਜੋ ਕਿ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਤੋਂ ਇਹ ਤਸਵੀਰਾਂ ਲਗਾਤਾਰ ਜਿਹੜੀਆਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਤੋਂ Vaid Jaswant Singh ji, ਜੋ ਕਿ ਡਿਸਕ ਦਾ, ਗੋਡਿਆਂ ਦਾ, ਮੋਢਿਆਂ ਦਾ, ਜੋੜਾਂ ਦਾ ਜਾਂ ਫਿਰ ਸਰਵਾਈਕਲ ਦੀ ਪ੍ਰੋਬਲਮ ਹੈ ਤੇ ਉਹਦਾ ਇਲਾਜ ਜਿਹੜਾ ਆ ਬਹੁਤ ਹੀ ਵਧੀਆ ਤੇ ਕਾਰਗਰ ਤਰੀਕੇ ਦੇ ਨਾਲ ਜਿਹੜਾ ਆ ਉਹਨਾਂ ਵੱਲੋਂ ਕੀਤਾ ਜਾਂਦਾ ਆ। ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਗੋਡਿਆਂ ਦਾ ਜਿਹੜਾ ਆ ਉਹ ਇਲਾਜ ਕੀਤਾ ਜਾ ਰਿਹਾ ਆ। ਬੜੇ ਹੀ ਵਧੀਆ ਤਰੀਕੇ ਦੇ ਨਾਲ ਗੋਡਿਆਂ ਨੂੰ ਸੈੱਟ ਕੀਤਾ ਜਾਂਦਾ ਆ। ਗੋਡਿਆਂ ਤੋਂ ਚੱਪਣੀ ਦਾ ਹਿੱਲ ਜਾਣਾ, ਚੱਪਣੀ ਦਾ ਖਿਸਕ ਜਾਣਾ, ਜੋੜ ਦਾ ਖਿਸਕ ਜਾਣਾ ਤੇ ਉਸ ਤੋਂ ਬਾਅਦ ਗੋਡਿਆਂ ਦੇ ਵਿੱਚ ਜਿਹੜੀ ਇਹ ਦਰਦ ਦੀ ਪ੍ਰੋਬਲਮ ਜਾਂ ਗੋਡੇ ਇਕੱਠੇ ਨਾ ਹੋਣਾ, ਉਹਦੀ ਪ੍ਰੋਬਲਮ ਜਿਹੜੀ ਹੈ ਆਉਣ ਲੱਗ ਪੈਂਦੀ ਹੈ। ਪਰ ਤੁਸੀਂ ਦੇਖਦੇ ਪਏ ਹੋ, ਲਗਾਤਾਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਜਿਹਦੇ 'ਚ ਗੋਡੇ ਨੂੰ ਸੈੱਟ ਕੀਤਾ ਜਾ ਰਿਹਾ ਆ। ਗੋਡਿਆਂ ਦੀ ਪ੍ਰੋਬਲਮ ਵਾਲੇ ਮਰੀਜ਼ ਆ ਜਿਹੜੇ ਉਹ ਇੱਥੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਦੇ ਗੋਡੇ ਜਿਹੜੇ ਆ ਸੈੱਟ ਕਰਕੇ ਦਵਾਈ ਦਿੱਤੀ ਜਾਂਦੀ ਹੈ ਤੇ ਦਵਾਈ ਦੇਣ ਦੇ ਨਾਲ ਜਿਹੜਾ ਆ ਉਸ ਤੋਂ ਬਾਅਦ ਜਿਹੜਾ ਆ ਬਿਲਕੁਲ ਤੰਦਰੁਸਤ ਜਿਹੜੇ ਹੋ ਜਾਂਦੇ ਆ। 2 ਤੋਂ 3 ਮਹੀਨਿਆਂ ਦੀ ਜਿਹੜੀ ਦਵਾਈ ਹੈ ਵੱਖ-ਵੱਖ ਰੋਗਾਂ ਦੀ ਜਿਹੜੀ ਹੈ ਦਿੱਤੀ ਜਾਂਦੀ ਹੈ, ਜਿਹਦੇ ਨਾਲ ਜਿਹੜਾ ਆ ਇਲਾਜ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦਾ ਤੇ ਦੁਬਾਰਾ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਗੋਡਿਆਂ ਦੀ ਪ੍ਰੋਬਲਮ ਨਹੀਂ ਆਉਂਦੀ। ਸ਼ਰਤ ਇਹ ਆ ਵੀ ਲਗਾਤਾਰ ਦਵਾਈ ਖਾਣੀ ਪੈਣੀ ਜਿੰਨੇ ਦਿਨ ਦੀ ਵੀ ਡਾਕਟਰ ਸਾਹਿਬ ਕਹੀ ਜਾਂਦੇ ਨੇ। ਨਾਲ ਦੀ ਨਾਲ ਉਹਨਾਂ ਚੀਜ਼ਾਂ ਦਾ ਪਰਹੇਜ਼ ਵੀ ਕਰਨਾ ਪਏਗਾ ਜੋ ਕਿ ਡਾਕਟਰ ਸਾਹਿਬ ਪਰਹੇਜ਼ ਦੱਸਦੇ ਨੇ, ਜਿਹੜੇ ਕਿ ਬਹੁਤ ਜ਼ਰੂਰੀ ਹੁੰਦੇ ਆ। ਤੇ ਤੁਸੀਂ ਦੇਖਦੇ ਪਏ ਹੋ ਵੀ ਡਾਕਟਰ ਸਾਹਿਬ ਨੇ ਜਿਹੜਾ ਆ ਮਰੀਜ਼ ਦਾ ਹੁਣੇ-ਹੁਣੇ ਇੱਕ ਗੋਡਾ ਸੈੱਟ ਕੀਤਾ ਆ ਤੇ ਸਾਡੇ ਨਾਲ ਮਰੀਜ਼ ਵੀ ਨੇ, ਪਰ ਮਰੀਜ਼ ਨਾਲ ਅਸੀਂ ਗੱਲ ਜਿਹੜੀ ਹੈ ਬਾਅਦ ਚ ਕਰਦੇ ਹਾਂ। ਪਹਿਲਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਤੁਰ ਕੇ ਆਉਂਦੇ ਨੇ ਮਰੀਜ਼, ਕਿਉਂਕਿ ਉਸ ਤੋਂ ਬਾਅਦ ਤੁਰਨ ਵੱਲੋਂ ਕਿਹਾ ਜਾਂਦਾ ਵੀ ਕਿਸ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਹੈ ਉਹ ਕਿੰਨਾ ਹੱਲ ਹੋਇਆ, ਕਿਸ ਤਰ੍ਹਾਂ ਹੱਲ ਹੋਇਆ, ਉਹ ਸਾਰੀ ਦੀ ਸਾਰੀ ਡਾਕਟਰ ਸਾਹਿਬ ਤੋਰ ਕੇ ਵੇਖਦੇ ਨੇ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਲਗਾਤਾਰ ਲੱਕ ਨੂੰ ਜਿਹੜਾ ਆ ਡਾਕਟਰ ਸਾਹਿਬ ਵੱਲੋਂ ਸੈੱਟ ਕੀਤਾ ਜਾ ਰਿਹਾ ਆ। ਲੱਕ ਤੋਂ ਗੋਡਿਆਂ 'ਚ, ਲੱਤਾਂ 'ਚ ਜਿਹੜੀ ਦਰਦ ਨਿਕਲਦੀ ਹੈ ਉਹਨੂੰ ਬੜੇ ਹੀ ਬਖੂਬ ਤਰੀਕੇ ਦੇ ਨਾਲ ਜਿਹੜਾ ਆ ਸੈੱਟ ਕੀਤਾ ਜਾਂਦਾ ਤੇ ਜੋੜਾਂ ਨੂੰ ਸੈੱਟ ਕਰਕੇ ਜਿਹੜੇ ਹਿੱਲੇ ਜੁੱਲੇ ਜਾਂ ਜਿਨ੍ਹਾਂ ਦੇ ਵਿੱਚ ਚਰਬੀ ਜੰਮਣਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਜੋੜਾਂ ਦੇ ਵਿੱਚ ਹੋਵੇ, ਉਹਨੂੰ ਸੈੱਟ ਕਰਨ ਤੋਂ ਬਾਅਦ ਹੀ ਜਿਹੜੀ ਇਹ ਦਵਾਈ ਦਿੱਤੀ ਜਾਂਦੀ ਹੈ। ਬਿਨਾਂ ਸੈੱਟ ਕੀਤੇ ਜਿਹੜੀ ਇਹ ਦਵਾਈ ਨਹੀਂ ਦਿੱਤੀ ਜਾਂਦੀ, ਕਿਉਂਕਿ ਇੱਕ ਵਾਰੀ ਸੈੱਟ ਹੋਏਗਾ ਤੇ ਉਸ ਤੋਂ ਬਾਅਦ ਹੀ ਦਵਾਈ ਦੇ ਨਾਲ ਜਿਹੜਾ ਆ ਉਹ ਮਰੀਜ਼ ਜਿਹੜਾ ਆ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਜਾਂਦਾ ਆ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ Begowal ਤੋਂ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ, ਵੈਦ ਜਸਵੰਤ ਸਿੰਘ ਜੀ ਹੋਣਾ ਦੇ ਹੱਥਾਂ ਦਾ ਜਾਦੂ ਤੁਸੀਂ ਦੇਖਦੇ ਪਏ ਹੋ ਕਿ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਡਿਸਕ ਨੂੰ ਤੇ ਗੋਡਿਆਂ ਨੂੰ ਜਿਹੜਾ ਆ ਸੈੱਟ ਕੀਤਾ ਜਾਂਦਾ ਆ। ਜਿਹੜਾ ਆ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਵੀ ਕਿਸੇ ਵੀ ਜੋੜ ਨੂੰ ਜਿਹੜਾ ਆ ਉਹ ਛੱਡਿਆ ਨਹੀਂ ਜਾ ਰਿਹਾ। ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਜੋੜਾਂ ਨੂੰ ਸੈੱਟ ਕੀਤਾ ਜਾਂਦਾ ਆ। ਜਿੱਥੇ ਜਿੱਥੇ ਵੀ ਲੱਗਦਾ ਆ ਕਿ ਪ੍ਰੋਬਲਮ ਹੋ ਸਕਦੀ ਹੈ ਜਾਂ ਪ੍ਰੋਬਲਮ ਹੈ, ਉਹ ਪ੍ਰੋਬਲਮ ਨੂੰ ਸੈੱਟ ਕਰਨ ਤੋਂ ਬਾਅਦ ਜਿਹੜਾ ਆ ਦਵਾਈ ਦਿੱਤੀ ਜਾਂਦੀ ਹੈ। ਤੇ ਮਰੀਜ਼ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਨਾਲ ਦੀ ਨਾਲ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੋ ਗਿਆ ਹਲਕਾ?
ਹਾਂਜੀ।
ਚੱਲ ਓਕੇ।
ਮੈਮ, ਕਿੱਥੋਂ ਆਏ ਹੋ?
ਕਿੱਥੋਂ ਆਇਆ ਪੁੱਤ?
ਹਾਂਜੀ, ਅਸੀਂ ਹੁਸ਼ਿਆਰਪੁਰੋਂ ਆਏ ਹਾਂ, ਸ਼ਾਮ 84 ਕੋਲੋਂ।
ਕਿਵੇਂ ਪਤਾ ਲੱਗਾ ਇੱਥੋਂ ਦਾ?
ਹਾਂਜੀ, ਇਹੋ ਹਰਿਆਣਾ ਇੱਥੇ ਲੁਧਿਆਣਿਓ ਸਾਡੀ ਬੇਟੀ ਰਹਿੰਦੀ ਆ, ਉਸਨੇ ਦੱਸਿਆ ਸੀ ਕਿ ਉੱਥੇ ਇਲਾਜ ਬਹੁਤ ਵਧੀਆ ਕਰਦੇ ਆ। ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਲੱਗਿਆ? ਤੁਹਾਨੂੰ ਕਿਵੇਂ ਲੱਗਿਆ?
ਹਾਂਜੀ।
ਲੱਕ ਹਲਕਾ ਹੋ ਗਿਆ?
ਹਾਂਜੀ।
ਹੋ ਗਿਆ?
ਹਾਂਜੀ।
ਅੱਗੇ ਨਾਲੋਂ ਹੌਲਾ ਲੱਗਦਾ ਪਿਆ?
ਚੱਲ ਜਾ ਗੇੜਾ,
ਹਾਂਜੀ, ਅੱਗੇ ਨਾਲੋਂ ਥੋੜ੍ਹਾ ਲੱਗਦਾ, ਜੇ ਅੱਗੇ ਤੋਂ ਵਧੀਆ ਰਹੇ ਤਾਂ ਸ਼ੁਕਰੀਆ ਤੁਹਾਡਾ ਬਹੁਤ ਜੀ।
ਜਾ ਗੇੜਾ ਦੇ ਕੇ, ਗੇੜਾ ਦੇ ਕੇ, ਗੇੜਾ ਦੇ ਕੇ ਪੁੱਤ।
ਸਰ, ਜਿਵੇਂ ਕਿ ਗੋਡਿਆਂ ਦਾ ਵੀ ਸੈੱਟ ਕੀਤਾ, ਕਹਿੰਦੇ ਵੀ ਗੋਡਿਆਂ ਦੀ ਚਰਬੀ ਜੰਮ ਜਾਣਾ,
ਇੱਕ ਗੋਡਿਆਂ ਦੀ ਨਹੀਂ, ਚਰਬੀ ਦਾ ਐਡਾ ਫਾਲਟ ਨਹੀਂ ਹੁੰਦਾ। ਮੇਰਾ ਸਿੱਧਾ ਜਿਹਾ ਪੁਆਇੰਟ ਆ ਪੰਜਾਬੀ 'ਚ। ਤੇ ਆਹ ਪੰਪ ਹੈ ਦਿਲ ਜਿਹਨੂੰ ਆਪਾਂ ਕਹਿੰਦੇ ਆ, ਇੱਥੋਂ ਸਾਰੇ ਅੰਗਾਂ ਨੂੰ ਸਪਲਾਈ ਆ, ਸਾਰੇ ਸਰੀਰ ਨੂੰ। ਕੀ ਇਕੱਲੇ ਗੋਡਿਆਂ ਦੀ ਚਰਬੀ ਖਰਾਬ ਹੋਣੀ ਹੈ? ਤੇ ਇਹ ਗੱਲ ਮੇਰੇ ਜ਼ਿਹਨ 'ਚ ਨਹੀਂ ਉਤਰਦੀ, ਠੀਕ ਹੈ। ਤੇ ਇਹੀ ਕਾਰਨ ਆ ਮੇਰੇ ਔਰ ਉਹਨਾਂ 'ਚ ਇੰਨਾ ਕੀ ਫਰਕ ਆ। ਹਰ ਬੰਦੇ ਦੇ ਗੋਡੇ ਦੀ ਚਰਬੀ ਦਾ ਫਾਲਟ ਨਹੀਂ ਹੁੰਦਾ, ਸਭ ਤੋਂ ਪਹਿਲਾਂ ਗੋਡੇ ਦੀ ਸੈਟਿੰਗ ਹਿੱਲੀ ਹੁੰਦੀ ਹੈ। ਕੀ ਨਾਮ ਬੇਟੇ ਤੇਰਾ? ਬਲਵੀਰ। ਕਿਵੇਂ ਲੱਗ ਰਿਹਾ? ਲੱਕ ਹਲਕਾ ਹੋ ਗਿਆ? ਖੋਲੀ ਪੈਰ, ਪੈਰ ਖੋਲ, ਲਾ ਪੈਰੀਂ ਹੱਥ ਮੁੜ ਗਏ। ਕੋਈ ਫਾਲਟ? ਲੱਕ ਤੋਂ ਕੋਈ ਟਾਈਟ? ਗੁੱਡ। ਇਹਦੇ ਲੱਕ 'ਚ ਵੀ ਫਾਲਟ ਸੀ ਤੇ ਆਪਣੇ ਗੋਡਿਆਂ 'ਚ ਵੀ ਫਾਲਟ ਸੀ।
ਪਰ ਤੁਸੀਂ ਬਾਕੀ ਡਾਕਟਰਾਂ ਨਾਲ ਥੋੜਾ ਉਲਟ ਨਹੀਂ ਚੱਲਦੇ? ਕਿਉਂਕਿ ਸਾਰੇ ਡਾਕਟਰ ਤੇ ਡਰਾਉਂਦੇ ਆ ਵੀ ਤੁਹਾਡੀ ਚਰਬੀ ਖਰਾਬ ਹੋ ਗਈ, ਤੁਹਾਡੇ ਗਰੀਸਾਂ ਮੁੱਕ ਗਈਆਂ।
ਕਿੱਦਾਂ
ਤੁਸੀਂ ਕਹਿੰਦੇ ਗਰੀਸਾਂ ਹੁੰਦੀਆਂ ਹੀ ਨਹੀਂ।
ਫਰਕ ਇਹੀ, ਮੈਂ ਇਹ ਗੱਲ ਸਪਸ਼ਟ ਕਰ ਰਿਹਾ, ਇੱਥੇ ਜਿੰਨੀ ਕਮਾਈ ਹੈ ਸਾਰੀ ਲੋਕਾਂ ਤੇ ਹੀ ਲਾਉਣੀ ਹੈ, ਕਿਸੇ ਨੂੰ ਡਰਾ ਕੇ ਕਿਉਂ ਉਹ ਕਰਨਾ? ਇੱਥੇ ਤਾਂ ਸਹੀ ਸੇਧ ਦੇਣੀ ਹੈ। ਅਸੀਂ ਗੁਰੂ ਨਾਨਕ ਪਾਤਸ਼ਾਹ ਵਾਲੇ ਹਾਂ, ਠੀਕ ਹੈ, ਤੇ ਉਹਦੀ ਕੁਲ ਚੋਂ ਆ ਤੇ ਉਹਦੀ ਅੰਸ਼ ਵੰਸ਼ 'ਚ, ਤੇ ਅਸੀਂ ਕਿਉਂ ਗਲਤ ਚੱਲਾਂਗੇ? ਸਾਨੂੰ ਦੇਣ ਵਾਲਾ ਸਾਡਾ ਖਸਮ ਬੈਠਾ, ਬਥੇਰਾ ਦੇਈ ਜਾਂਦਾ ਉਹ, ਅਸੀਂ ਗਲਤ ਕਿਉਂ ਚੱਲਾਂਗੇ? ਮੈਂ ਤੇ ਜ਼ਿੰਦਗੀ 'ਚ ਜੇ ਕੋਈ ਬੰਦਾ ਕਿਸੇ ਨੂੰ ਗਲਤ ਗਾਈਡ ਕਰਦਾ, ਮੈਨੂੰ ਜਰਦਾ ਵੀ ਨਹੀਂ।
ਆਪ ਗਾਈਡ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਮਤਲਬ ਕਹਿਣਾ ਗਲਤ ਗਾਈਡ ਕਰਨਾ ਤੇ ਮੈਂ ਕਹਿ ਦੂੰ ਦੂਜੇ ਨੂੰ ਕਰਦੇ ਨੂੰ ਜਰਦਾ ਵੀ ਨਹੀਂ। ਓਕੇ।
ਇੱਕ ਵਾਰੀ ਮਰੀਜ਼ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਲੱਗਦਾ ਪਿਆ ਲੱਕ ਦਾ?
ਹਾਂਜੀ, ਹਲਕਾ ਲੱਗਦਾ, ਅੱਗੇ ਨਾਲੋਂ ਤਾਂ ਫਰਕ ਲੱਗਾ।
ਜਿਹੜੀ ਖਿੱਚ ਪੈਂਦੀ ਲੱਕ ਨੂੰ ਉਹ?
ਹਾਂਜੀ, ਉਹ ਤਾਂ ਹਜੇ ਠੀਕ ਹੈ ਹੁਣ। ਹਾਂਜੀ।
ਚਲੋ ਬਹੁਤ ਵਧੀਆ, ਇਹੀ ਸੈੱਟ ਕਰਨਾ ਹੁੰਦਾ ਸੈੱਟ।
ਓਕੇ, ਹਾਂਜੀ, ਠੀਕ ਹੈ, ਓਕੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਦੇਖਦੇ ਪਏ ਹੋ ਵੀ ਮਰੀਜ਼ ਪਹੁੰਚੇ ਹੋਏ ਨੇ ਤੇ ਆਪਣਾ ਇਲਾਜ ਜਿਹੜਾ ਆ ਕਰਵਾ ਰਹੇ ਨੇ। ਤੇ ਦੋਸਤੋ, ਲਗਾਤਾਰ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ Begowal ਤੋਂ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਤੋਂ, ਜਿੱਥੇ ਕਿ ਅਸੀਂ ਤੁਹਾਨੂੰ ਮਰੀਜ਼ਾਂ ਦੇ ਰੂਬਰੂ ਵੀ ਕਰਾਇਆ, ਨਾਲ ਦੀ ਨਾਲ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਅਸੀਂ ਕਰਕੇ ਹਟੇ ਹਾਂ ਕਿ ਮਰੀਜ਼ਾਂ ਦਾ ਇਲਾਜ ਕਿਵੇਂ, ਕਿਹੜੀ ਕਿਹੜੀਆਂ ਪ੍ਰੋਬਲਮਾਂ ਦਾ ਜਿਹੜਾ ਇਲਾਜ ਕੀਤਾ ਜਾਂਦਾ ਆ। ਫਿਰ ਤੋਂ ਇੱਕ ਵਾਰੀ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਗੋਡੇ, ਮੋਢੇ, cervical, disc pain, slip disc ਜਾਂ ਫਿਰ ਡਿਸਕ ਤੋਂ ਜੇਕਰ ਤੁਹਾਡੀ ਲੱਤ ਦੇ ਵਿੱਚ ਪੇਨ ਜਾਂਦੀ ਤੇ ਉਹਦੇ ਇਲਾਜ ਦੇ ਲਈ ਤੁਸੀਂ ਜਿਹੜਾ ਆ Begowal ਪਹੁੰਚ ਸਕਦੇ ਹੋ। ਗੋਡੇ ਮੁੜੇ ਹੋਏ ਨੇ, ਗੋਡੇ ਜਿਨ੍ਹਾਂ ਨੂੰ ਚਰਬੀ ਕਹਿੰਦੇ ਨੇ ਖਤਮ ਹੋ ਗਈ ਹੈ, ਗੋਡਿਆਂ ਦਾ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਇੱਕ ਵਾਰੀ ਜਿਹੜਾ ਆ ਤੁਸੀਂ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਆਪਰੇਸ਼ਨ ਦੀ ਤੁਹਾਨੂੰ ਕਦੇ ਵੀ ਜਿਹੜੀ ਇਹ ਲੋੜ ਨਹੀਂ ਪਵੇਗੀ। ਅਗਰ ਤੁਸੀਂ ਜੇ ਇੱਥੇ ਆ ਕੇ ਇਲਾਜ ਕਰਵਾਉਂਦੇ ਹੋ ਤੇ ਕਦੇ ਵੀ ਤੁਹਾਨੂੰ ਜਿਹੜਾ ਆ ਮੋਟੀਆਂ ਰਕਮਾਂ ਖਰਚਣ ਦੀ ਲੋੜ ਨਹੀਂ ਪਵੇਗੀ। ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਹੀ ਤੁਹਾਡੇ ਗੋਡੇ, ਮੋਢੇ, ਸਰਵਾਈਕਲ ਜਿਹੜਾ ਆ ਉਹ ਬਿਲਕੁਲ ਸੈੱਟ ਹੋ ਜਾਵੇਗਾ। ਤੇ ਦੇਖਦੇ ਪਏ ਹੋ ਤੁਸੀਂ ਮੇਰੇ ਨਾਲ Begowal ਤੋਂ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਤੋਂ ਇਹ ਵੀਡੀਓ। ਵੀਡੀਓ ਵਧੀਆ ਲੱਗੇ ਤੇ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ ਤਾਂ ਕਿ ਉਹਨਾਂ ਦੀ ਪ੍ਰੋਬਲਮ ਦਾ ਵੀ ਹੱਲ ਜਿਹੜਾ ਆ ਉਹ ਵਧੀਆ ਤਰੀਕੇ ਦੇ ਨਾਲ ਹੋ ਸਕੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ।